ਐਵੇਂ ਕੀਤਾ ਤੈਨੂੰ ਬਦਨਾਮ ਸਿੱਧੂਆ, ਗੋਲੀ ਦਾ ਬਰੂਦ ਲੈ ਕੇ ਜਾਨ ਸਿੱਧੂਆ। ਕੁਰਸੀਆਂ ਤੇ ਬਹਿ ਕੇ ਰੇ ਸਕੀਮਾਂ ਘੜਦੇ, ਚੁੱਭਦਾ ਸੀ ਉਹਨਾਂ ਨੂੰ ਤੇਰਾ ਨਾਮ ਸਿੱਧੂਆ। ਤੇਰੇ ਬਾਰੇ ਸੁਣ ਦਿਲ ਰੋਣ ਲੱਗਦਾ, ਹੋ ਮਾਂ ਪਿਓ ਦਾ ਦਿਲ ਦੱਸ ਕਿਵੇਂ ਲੱਗਦਾ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਅੱਜ ਇੱਥੇ ਪਹੁੰਚੇ ਹੋ ਹਨਾ, ਸਾਲ ਹੋ ਗਿਆ ਸਿੱਧੂ ਨੂੰ ਇਸ ਦੁਨੀਆ ਤੋਂ ਗਏ, ਤੇ ਕੀ ਮਹਿਸੂਸ ਕਰ ਰਹੇ ਹੋ?
ਬਹੁਤ ਦੁੱਖ ਲੱਗਦਾ ਜੀ, ਬੜਾ ਦੁੱਖ ਹੈ ਜੀ, ਅਫਸੋਸ ਵੀ ਹੈ ਇਸ ਚੀਜ਼ ਦਾ।
ਫੈਨ ਹੋ ਤੁਸੀਂ ਸਿੱਧੂ ਦੇ?
ਹਾਂਜੀ ਹਾਂਜੀ, ਫੈਨ ਆ ਉਹਨਾਂ ਦੇ, ਗਾਣਾ ਵੀ ਬਣਾਇਆ ਆਪਾਂ ਇੱਕ। ਹੋ ਲੋਕਾਂ ਵੱਲੋਂ ਤੈਨੂੰ ਆ ਸਲਾਮ ਸਿੱਧੂਆ, ਹੋ ਤੇਰੇ ਪੈਰਾਂ ਵਿੱਚ ਤੇਰਾ ਹੀ ਮਕਾਮ ਸਿੱਧੂਆ। ਹੋ ਕਲਮ ਤੇਰੀ ਨੇ ਤੈਨੂੰ ਖਾਸ ਕਰਤਾ, ਭਾਵੇਂ ਆਖਦਾ ਰਿਹਾ ਤੂੰ ਮੈਂ ਆਮ ਸਿੱਧੂਆ। ਹੋ ਲੋਕ ਇੱਥੇ ਬੜੇ ਨੇ ਹਰਾਮ ਸਿੱਧੂਆ, ਐਵੇਂ ਕੀਤਾ ਤੈਨੂੰ ਬਦਨਾਮ ਸਿੱਧੂਆ। ਗੋਲੀ ਦਾ ਬਰੂਦ ਲੈ ਕੇ ਜਾਨ ਸਿੱਧੂਆ, ਕੁਰਸੀਆਂ ਤੇ ਬਹਿ ਕੇ ਰੇ ਸਕੀਮਾਂ ਘੜਦੇ, ਚੁੱਭਦਾ ਸੀ ਉਹਨਾਂ ਨੂੰ ਤੇਰਾ ਨਾਮ ਸਿੱਧੂਆ। ਤੇਰੇ ਬਾਰੇ ਸੁਣ ਦਿਲ ਰੋਣ ਲੱਗਦਾ, ਹੋ ਮਾਂ ਪਿਓ ਦਾ ਦਿਲ ਦੱਸ ਕਿਵੇਂ ਲੱਗਦਾ। ਮਸਾਂ ਮਸਾਂ ਮਾਂ ਪਿਓ ਨੂੰ ਪੁੱਤ ਮਿਲਦਾ, ਹੋ ਜੇ ਜੇ ਤਰੱਕੀ ਬੰਦਾ ਖੋਣ ਲੱਗਦਾ। ਹੋ ਨਿਤ ਨਵੇਂ ਲੋਕਾਂ ਦੇ ਵਿਚਾਰ ਹੁੰਦੇ ਨੇ, ਮੂੰਹ ਦੇ ਮਿੱਠੇ ਬੰਦੇ ਹੀ ਗਦਾਰ ਹੁੰਦੇ ਨੇ। ਬਲਦੀ ਤੇ ਇਹ ਤੇਲ ਪਾ ਕੇ ਸੁੱਟਦੇ, ਪਿੱਛੋਂ ਫਿਰ ਸਾਲੇ ਫਰਾਰ ਹੁੰਦੇ ਨੇ। ਉਹ ਰੱਬ ਤੇਰੀ ਆਤਮਾ ਨੂੰ ਸ਼ਾਂਤੀ ਬਖਸ਼ੇ, ਕਦੇ ਤੂੰ ਦੁਬਾਰਾ ਇੱਥੇ ਆਵੀਂ ਨਾ ਮੁੜ ਕੇ। ਬੰਦੇ ਨਹੀਂ ਇੱਥੇ ਤਾਂ ਦੱਲੇ ਰਹਿੰਦੇ ਨੇ, ਚੱਲਦੇ ਨਹੀਂ ਸਾਲੇ ਇਹ ਨਾਲ ਜੁੜ ਕੇ, ਚੱਲਦੇ ਨਹੀਂ ਸਾਲੇ ਇਹ ਨਾਲ ਜੁੜ ਕੇ। ਧੰਨਵਾਦ।
ਬਹੁਤ ਸੋਹਣਾ। ਤੁਸੀਂ ਆਪ ਲਿਖਿਆ?
ਹਾਂਜੀ ਹਾਂਜੀ।
ਤੁਸੀਂ ਉਹਨਾਂ ਦੇ ਮਾਪਿਆਂ ਨੂੰ ਸੁਣਾਇਆ ਇਹ ਗੀਤ?
ਨਹੀਂ ਜੀ, ਮੈਂ ਤਾਂ ਪਹਿਲੀ ਵਾਰ ਆਇਆ।
ਅੱਛਾ, ਅੱਜ ਪਹਿਲੀ ਵਾਰ ਆਏ ਹੋ।
ਹਾਂਜੀ, ਧਰਮਪੁਰਾ ਪਿੰਡ ਹੈ ਜੀ।
ਕਿੱਥੋਂ ਆਏ ਹੋ ਤੁਸੀਂ? ਅੱਛਾ ਜੀ, ਤੇ ਜਦੋਂ ਤੁਹਾਨੂੰ ਪਤਾ ਲੱਗਾ ਸਿੱਧੂ ਦੇ ਨਾਲ ਇਹ ਭਾਣਾ ਵਾਪਰ ਗਿਆ ਹਨਾ, ਉਹ ਨਹੀਂ ਰਹੇ ਇਸ ਦੁਨੀਆ 'ਚ, ਉਹਨਾਂ ਨੂੰ ਗੋਲੀਆਂ ਲੱਗ ਗਈਆਂ, ਤੇ ਕੀ ਮਹਿਸੂਸ ਕੀਤਾ ਉਸ ਸਮੇਂ?
ਬਹੁਤ ਦੁੱਖ ਲੱਗਿਆ ਜੀ, ਬਹੁਤ ਜੀ, ਬਹੁਤ ਔਖਾ ਲੱਗਦਾ ਜੀ।
ਗਾਣੇ ਉਹਨਾਂ ਹੂੰ ਪਰਿਵਾਰ 'ਚ ਹੋਰ ਪਤਾ ਸੀ ਉਹਨਾਂ ਬਾਰੇ?
ਨਹੀਂ ਜੀ, ਅਸੀਂ ਤਾਂ ਪਹਿਲੀ ਵਾਰ ਆਏ ਹਾਂ, ਪਹਿਲੀ ਵਾਰ ਪਤਾ ਲੱਗਿਆ।
ਤੇ ਜੇ ਮੌਕਾ ਮਿਲੇ ਉਹਨਾਂ ਦੇ ਮਾਪਿਆਂ ਨੂੰ ਜ਼ਰੂਰ ਅ, ਗਾਣਾ।
ਹਾਂਜੀ, ਜ਼ਰੂਰ ਮਿਲਾਂਗੇ, ਜ਼ਰੂਰ ਮਿਲਾਂਗੇ, ਗਾਣਾ ਸੁਣਾਵਾਂਗੇ। ਲਿਖਿਆ ਆਪਾਂ ਦੋ ਕੁ ਹਜ਼ਾਰ ਪੱਚੀ ਸੌ ਗਾਣਾ ਲਿਖਿਆ, ਰਾਈਟਰ ਵੈਸੇ ਲਿਖਦਾ।
ਠੀਕ ਹੈ ਜੀ।
ਹਾਂਜੀ
ਨਹੀਂ, ਬਹੁਤ ਸੋਹਣਾ ਲਿਖਿਆ ਹੈ ਤੇ ਸਾਰਿਆਂ ਦੀ ਇਹੀ ਉਮੀਦ ਹੈ ਸਿੱਧੂ ਨੂੰ ਬਹੁਤ ਜਲਦੀ ਇਨਸਾਫ ਮਿਲੇ।
ਹਾਂਜੀ ਹਾਂਜੀ, ਠੀਕ, ਧੰਨਵਾਦ। ਐਵੇਂ ਕੀਤਾ ਤੈਨੂੰ ਬਦਨਾਮ ਸਿੱਧੂਆ, ਗੋਲੀ ਦਾ ਬਰੂਦ ਲੈ ਕੇ ਜਾਨ ਸਿੱਧੂਆ। ਕੁਰਸੀਆਂ ਤੇ ਬਹਿ ਕੇ ਰੇ ਸਕੀਮਾਂ ਘੜਦੇ, ਚੁੱਭਦਾ ਸੀ ਉਹਨਾਂ ਨੂੰ ਤੇਰਾ ਨਾਮ ਸਿੱਧੂਆ। ਤੇਰੇ ਬਾਰੇ ਸੁਣ ਦਿਲ ਰੋਣ ਲੱਗਦਾ, ਹੋ ਮਾਂ ਪਿਓ ਦਾ ਦਿਲ ਦੱਸ ਕਿਵੇਂ ਲੱਗਦਾ।
ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਅੱਜ ਇੱਥੇ ਪਹੁੰਚੇ ਹੋ ਹਨਾ, ਸਾਲ ਹੋ ਗਿਆ ਸਿੱਧੂ ਨੂੰ ਇਸ ਦੁਨੀਆ ਤੋਂ ਗਏ, ਤੇ ਕੀ ਮਹਿਸੂਸ ਕਰ ਰਹੇ ਹੋ?
ਬਹੁਤ ਦੁੱਖ ਲੱਗਦਾ ਜੀ, ਬੜਾ ਦੁੱਖ ਹੈ ਜੀ, ਅਫਸੋਸ ਵੀ ਹੈ ਇਸ ਚੀਜ਼ ਦਾ।
ਫੈਨ ਹੋ ਤੁਸੀਂ ਸਿੱਧੂ ਦੇ?
ਹਾਂਜੀ ਹਾਂਜੀ, ਫੈਨ ਆ ਉਹਨਾਂ ਦੇ, ਗਾਣਾ ਵੀ ਬਣਾਇਆ ਆਪਾਂ ਇੱਕ।
ਐਵੇਂ ਕੀਤਾ ਤੈਨੂੰ ਬਦਨਾਮ ਸਿੱਧੂਆ, ਹੋ ਲੋਕਾਂ ਵੱਲੋਂ ਤੈਨੂੰ ਆ ਸਲਾਮ ਸਿੱਧੂਆ, ਹੋ ਤੇਰੇ ਪੈਰਾਂ ਵਿੱਚ ਤੇਰਾ ਹੀ ਮਕਾਮ ਸਿੱਧੂਆ, ਹੋ ਕਲਮ ਤੇਰੀ ਨੇ ਤੈਨੂੰ ਖਾਸ ਕਰਤਾ, ਭਾਵੇਂ ਆਖਦਾ ਰਿਹਾ ਤੂੰ ਮੈਂ ਆਮ ਸਿੱਧੂਆ, ਹੋ ਲੋਕ ਇੱਥੇ ਬੜੇ ਨੇ ਹਰਾਮ ਸਿੱਧੂਆ, ਐਵੇਂ ਕੀਤਾ ਤੈਨੂੰ ਬਦਨਾਮ ਸਿੱਧੂਆ, ਗੋਲੀ ਦਾ ਬਰੂਦ ਲੈ ਕੇ ਜਾਨ ਸਿੱਧੂਆ, ਕੁਰਸੀਆਂ ਤੇ ਬਹਿ ਕੇ ਰੇ ਸਕੀਮਾਂ ਘੜਦੇ, ਚੁੱਭਦਾ ਸੀ ਉਹਨਾਂ ਨੂੰ ਤੇਰਾ ਨਾਮ ਸਿੱਧੂਆ, ਤੇਰੇ ਬਾਰੇ ਸੁਣ ਦਿਲ ਰੋਣ ਲੱਗਦਾ, ਹੋ ਮਾਂ ਪਿਓ ਦਾ ਦਿਲ ਦੱਸ ਕਿਵੇਂ ਲੱਗਦਾ, ਮਸਾਂ ਮਸਾਂ ਮਾਂ ਪਿਓ ਨੂੰ ਪੁੱਤ ਮਿਲਦਾ, ਹੋ ਜੇ ਜੇ ਤਰੱਕੀ ਬੰਦਾ ਖੋਣ ਲੱਗਦਾ। ਹੋ ਨਿਤ ਨਵੇਂ ਲੋਕਾਂ ਦੇ ਵਿਚਾਰ ਹੁੰਦੇ ਨੇ, ਮੂੰਹ ਦੇ ਮਿੱਠੇ ਬੰਦੇ ਹੀ ਗਦਾਰ ਹੁੰਦੇ ਨੇ, ਬਲਦੀ ਤੇ ਇਹ ਤੇਲ ਪਾ ਕੇ ਸੁੱਟਦੇ, ਪਿੱਛੋਂ ਫਿਰ ਸਾਲੇ ਫਰਾਰ ਹੁੰਦੇ ਨੇ। ਉਹ ਰੱਬ ਤੇਰੀ ਆਤਮਾ ਨੂੰ ਸ਼ਾਂਤੀ ਬਖਸ਼ੇ, ਕਦੇ ਤੂੰ ਦੁਬਾਰਾ ਇੱਥੇ ਆਵੀਂ ਨਾ ਮੁੜ ਕੇ, ਬੰਦੇ ਨਹੀਂ ਇੱਥੇ ਤਾਂ ਦੱਲੇ ਰਹਿੰਦੇ ਨੇ, ਚੱਲਦੇ ਨਹੀਂ ਸਾਲੇ ਇਹ ਨਾਲ ਜੁੜ ਕੇ, ਚੱਲਦੇ ਨਹੀਂ ਸਾਲੇ ਇਹ ਨਾਲ ਜੁੜ ਕੇ। ਧੰਨਵਾਦ।
ਬਹੁਤ ਸੋਹਣਾ। ਤੁਸੀਂ ਆਪ ਲਿਖਿਆ?
ਹਾਂਜੀ ਹਾਂਜੀ।
ਤੁਸੀਂ ਉਹਨਾਂ ਦੇ ਮਾਪਿਆਂ ਨੂੰ ਸੁਣਾਇਆ ਇਹ ਗੀਤ?
ਨਹੀਂ ਜੀ, ਮੈਂ ਤਾਂ ਪਹਿਲੀ ਵਾਰ ਆਇਆ।
ਅੱਛਾ, ਅੱਜ ਪਹਿਲੀ ਵਾਰ ਆਏ ਹੋ।
ਹਾਂਜੀ, ਧਰਮਪੁਰਾ ਪਿੰਡ ਹੈ ਜੀ।
ਕਿੱਥੋਂ ਆਏ ਹੋ ਤੁਸੀਂ? ਅੱਛਾ ਜੀ, ਤੇ ਜਦੋਂ ਤੁਹਾਨੂੰ ਪਤਾ ਲੱਗਾ ਸਿੱਧੂ ਦੇ ਨਾਲ ਇਹ ਭਾਣਾ ਵਾਪਰ ਗਿਆ ਹਨਾ, ਉਹ ਨਹੀਂ ਰਹੇ ਇਸ ਦੁਨੀਆ 'ਚ, ਉਹਨਾਂ ਨੂੰ ਗੋਲੀਆਂ ਲੱਗ ਗਈਆਂ, ਤੇ ਕੀ ਮਹਿਸੂਸ ਕੀਤਾ ਉਸ ਸਮੇਂ?
ਬਹੁਤ ਦੁੱਖ ਲੱਗਿਆ ਜੀ, ਬਹੁਤ ਜੀ, ਬਹੁਤ ਔਖਾ ਲੱਗਦਾ ਜੀ।
ਗਾਣੇ ਉਹਨਾਂ ਹੂੰ ਪਰਿਵਾਰ 'ਚ ਹੋਰ ਪਤਾ ਸੀ ਉਹਨਾਂ ਬਾਰੇ?
ਨਹੀਂ ਜੀ, ਅਸੀਂ ਤਾਂ ਪਹਿਲੀ ਵਾਰ ਆਏ ਹਾਂ, ਪਹਿਲੀ ਵਾਰ ਪਤਾ ਲੱਗਿਆ।
ਤੇ ਜੇ ਮੌਕਾ ਮਿਲੇ ਉਹਨਾਂ ਦੇ ਮਾਪਿਆਂ ਨੂੰ ਜ਼ਰੂਰ ਅ, ਗਾਣਾ।
ਹਾਂਜੀ, ਜ਼ਰੂਰ ਮਿਲਾਂਗੇ, ਜ਼ਰੂਰ ਮਿਲਾਂਗੇ, ਗਾਣਾ ਸੁਣਾਵਾਂਗੇ। ਲਿਖਿਆ ਆਪਾਂ ਦੋ ਕੁ ਹਜ਼ਾਰ ਪੱਚੀ ਸੌ ਗਾਣਾ ਲਿਖਿਆ, ਰਾਈਟਰ ਵੈਸੇ ਲਿਖਦਾ।
ਠੀਕ ਹੈ ਜੀ।
ਹਾਂਜੀ
ਨਹੀਂ, ਬਹੁਤ ਸੋਹਣਾ ਲਿਖਿਆ ਹੈ ਤੇ ਸਾਰਿਆਂ ਦੀ ਇਹੀ ਉਮੀਦ ਹੈ ਸਿੱਧੂ ਨੂੰ ਬਹੁਤ ਜਲਦੀ ਇਨਸਾਫ ਮਿਲੇ।
ਹਾਂਜੀ ਹਾਂਜੀ, ਠੀਕ ਹੈ, ਧੰਨਵਾਦ।